ਇਸ ਵੇਲੇ ਦੀ ਵੱਡੀ ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਜ਼ਹਿਰੀਲਾ ਖਾਣਾ ਖਾਣ ਕਰਕੇ ਇੱਕ ਪਰਿਵਾਰ ਦੇ ਤਿੰਨ ਮੈਂਬਰ ਜਿਹੜਾ ਨੇ ਉਹ ਗੰਭੀਰ ਰੂਪ ਦੇ ਨਾਲ ਬਿਮਾਰ ਦੱਸੇ ਜਾ ਰਹੇ ਨੇ ਤੇ ਇੱਕ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੱਲ ਰਾਤ ਦੇ ਸਮੇਂ ਇਹਨਾਂ ਦੇ ਵੱਲੋਂ ਖਾਣਾ ਖਾਧਾ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੀ ਸਿਹਤ ਲਗਾਤਾਰ ਖਰਾਬ ਹੁੰਦੀ ਗਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹਨਾਂ ਚਾਰਾਂ ਨੂੰ ਹਸਪਤਾਲ ਲਿਜਾਂਦਾ ਗਿਆ, ਜਿੱਥੇ ਨੌਜਵਾਨ ਦੀ ਸਿਹਤ ਜ਼ਿਆਦਾ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਨੂੰ ਬਠਿੰਡਾ ਰੈਫਰ ਕਰ ਦਿੱਤਾ ਜਾਂਦਾ ਹੈ ਤੇ ਬਠਿੰਡਾ ਜਾ ਕੇ ਇਸ ਦੀ ਮੌਤ ਹੋ ਜਾਂਦੀ ਹੈ। ਤੇ ਉੱਥੇ ਹੀ ਤਿੰਨ ਹੋਰ ਵਿਅਕਤੀ ਜਿਹੜਾ ਨੇ ਇਸ ਨੌਜਵਾਨ ਦੇ ਮਾਤਾ-ਪਿਤਾ ਤੇ ਇਸ ਦੀ ਪਤਨੀ ਗੰਭੀਰ ਰੂਪ ਦੇ ਨਾਲ ਬਿਮਾਰ ਦੱਸੇ ਜਾ ਰਹੇ ਨੇ, ਜੇਰੇ ਇਲਾਜ ਨੇ ਹਸਪਤਾਲ ਦੇ ਵਿੱਚ, ਹਾਲਤ ਕਾਫੀ ਜ਼ਿਆਦਾ ਗੰਭੀਰ ਹੈ। ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇੱਕ ਔਰਤ ਦੇ ਉੱਤੇ ਇਸ ਗੱਲ ਦਾ ਇਲਜ਼ਾਮ ਜਿਹੜਾ ਨੇ ਉਹ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਭਰਜਾਈ ਦੇ ਵੱਲੋਂ ਹੀ ਜਿਹੜਾ ਖਾਣੇ ਦੇ ਵਿੱਚ ਇਸ ਤਰੀਕੇ ਦੀਆਂ ਜ਼ਹਿਰੀਲੀਆਂ ਚੀਜ਼ਾਂ ਮਿਲਾ ਕੇ ਇਹਨਾਂ ਨੂੰ ਖਿਲਾਈ ਗਈ ਹੈ, ਕਿਉਂਕਿ ਜੋ ਪਰਿਵਾਰ ਦਾ ਕਹਿਣਾ ਹੈ ਕਿ ਚਰਿੱਤਰ ਠੀਕ ਨਹੀਂ ਸੀ, ਇਸ ਕਰਕੇ ਘਰ ਦੇ ਵਿੱਚ ਕਾਫੀ ਕਲੇਸ਼ ਰਹਿੰਦਾ ਸੀ, ਜਿਸ ਤੋਂ ਤੰਗ ਆ ਕੇ ਕਈ ਦਿਨਾਂ ਤੋਂ ਇਹਨਾਂ ਦੀ ਲੜਾਈ ਵੀ ਚੱਲ ਰਹੀ ਸੀ ਤੇ ਔਰਤ ਦੇ ਵੱਲੋਂ ਇਸ ਕਰਕੇ ਜਿਹੜਾ ਖਾਣੇ ਦੇ ਵਿੱਚ ਜ਼ਹਿਰੀਲੀ ਵਸਤ ਮਿਲਾ ਕੇ ਇਹਨਾਂ ਨੂੰ ਖਿਲਾ ਦਿੱਤੀ ਗਈ, ਜਿਸ ਤੋਂ ਬਾਅਦ ਨੌਜਵਾਨ ਦੀ ਹਸਪਤਾਲ ਤੋਂ ਬਾਅਦ ਜਦੋਂ ਇਹਨੂੰ ਮੁਕਤਸਰ ਸਾਹਿਬ ਦੇ ਹਸਪਤਾਲ 'ਚ ਲੈ ਕੇ ਜਾਇਆ ਜਾਂਦਾ, ਉਸ ਤੋਂ ਬਾਅਦ ਇਸ ਨੂੰ ਬਠਿੰਡਾ ਰੈਫਰ ਕੀਤਾ ਜਾਂਦਾ, ਪਰ ਉੱਥੇ ਇਸ ਦੀ ਮੌਤ ਹੋ ਜਾਂਦੀ ਹੈ ਤੇ ਇਸ ਦੇ ਮਾਤਾ-ਪਿਤਾ ਤੇ ਇਸ ਦੀ ਪਤਨੀ ਜਿਹੜਾ ਹੈ ਉਹ ਗੰਭੀਰ ਹਾਲਤ ਹੈ ਉਹਨਾਂ ਦੀ ਤੇ ਉਹਨਾਂ ਨੂੰ ਵੀ ਜਿਹੜਾ ਹੁਣ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਸ਼ਿਫਟ ਕੀਤਾ ਗਿਆ, ਜਿੱਥੇ ਉਹ ਜੇਰੇ ਇਲਾਜ ਨੇ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਤੇ ਭਰਾ ਕੀ ਕੁਝ ਕਹਿ ਰਿਹਾ, ਇੱਕ ਵਾਰੀ ਸੁਣ ਲੈਂਦੇ ਹਾਂ।
ਕੀ ਹੋਇਆ ਕੀ, ਕਦੋਂ ਪਤਾ ਲੱਗਿਆ ਜੀ ਸਾਰਾ ਕੁਝ ਤੁਹਾਨੂੰ?
ਸਾਨੂੰ ਤਾਂ ਬਈ ਇੱਥੇ ਆ ਕੇ ਪਤਾ ਲੱਗਿਆ ਅਸਲ ਵਿੱਚ ਬਈ। ਘਰੇ ਤਾਂ ਸਾਨੂੰ ਐਂ ਸੀ ਵੀ ਉਲਟੀਆਂ ਲੱਗੀਆਂ ਤੇ ਡਾਕਟਰ ਨੂੰ ਸੱਦ ਲਿਆ, ਉਹ ਕਹਿੰਦਾ ਵੀ ਇਹਨੂੰ ਖਾਣ ਪੀਣ ਹੋ ਗਿਆ ਇਹਨਾਂ ਨੂੰ। ਹੁਣ ਇੱਥੇ ਆ ਕੇ ਪਤਾ ਲੱਗਿਆ ਸਾਨੂੰ, ਕਹਿੰਦੇ ਵੀ ਜ਼ਹਿਰ ਦਿੱਤਾ ਗਿਆ ਡਾਕਟਰ ਕਹਿੰਦਾ।
ਕਿਹਦੇ ਸ਼ੱਕ ਤੇ ਕਿਹਨੇ ਦਿੱਤਾ ਕਿ ਨਹੀਂ ਜੀ?
ਉਹਦੀ ਘਰ ਵਾਲੀ ਨੇ ਦਿੱਤਾ ਜੀ, ਉਹ ਮੰਨ ਪਈ ਆ, ਉਹ ਲੈ ਕੇ ਗਿਆ, ਪੁਲਿਸ ਆਈ ਹੁਣ ਉਹਨਾਂ ਕੋਲੇ ਵਿਖਾਇਆ ਉਹਨੇ ਦੱਸਿਆ, ਸਾਨੂੰ ਤਾਂ ਮੰਨੀ ਕਹੀ ਨਹੀਂ ਉਹਨੇ ਵੀ ਮੇਰੇ ਕੋਲ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਜੀ ਇਹ?
ਸਾਨੂੰ ਤਾਂ ਹੁਣ ਪਤਾ ਲੱਗਿਆ ਜੀ ਇਹਨੂੰ ਜ਼ਹਿਰ ਦਿੱਤਾ ਰਾਤ ਨੂੰ ਸਾਨੂੰ।
ਕੋਈ ਪਹਿਲਾਂ ਵੀ ਕੋਈ ਲੜਾਈ ਝਗੜਾ ਰਹਿੰਦਾ ਸੀ ਬਾਈ ਕੋਈ ਪਰਿਵਾਰ ਦੇ ਵਿੱਚ ਕਿ ਨਹੀਂ?
ਰਾਤ ਦੋ ਵਾਰੀ ਤਾਂ ਜਾ ਵੜੀ ਆ ਬਈ, ਇਹ ਮਹੀਨਾ ਤਾਂ ਦੋ ਹੋਇਆ ਲੜਾਈ ਨੂੰ ਥੱਲੇ।
ਹਾਂਜੀ, ਕੀ ਨਾਂ ਕੀ ਬਾਈ ਤੁਹਾਡਾ ਜੀ?
ਮੇਰਾ ਗਗਨਦੀਪ ਸਿੰਘ ਹੈ।
ਬਾਈ ਤੁਹਾਡੇ ਕੀ ਲੱਗਦਾ ਜੀ ਦੀ ਡੈਥ ਹੋਈ ਯਾਰ ਜਿਹੜੇ ਇੱਥੇ ਪਏ ਹੈ?
ਇਹ ਮੇਰੇ ਮਾਮਾ ਸਹੁਰਾ ਜੀ ਸੀਗੇ।
ਜੀ।
ਹਾਂਜੀ।
ਕੀ ਹੋਇਆ ਕੀ ਬਾਈ, ਸਾਰਾ ਮਾਮਲਾ ਕੀ ਪਤਾ ਲੱਗਿਆ?
ਇਹ ਇਹਦੇ ਘਰ ਵਾਲੀ ਨੇ ਇਹਨੂੰ ਕੋਈ ਜ਼ਹਿਰ ਜ਼ੂਰ ਦਿੱਤਾ ਜਾਂ ਤਾਂ ਕੋਈ ਰੋਟੀ 'ਚ ਦਿੱਤਾ ਜਾਂ ਸਾਨੂੰ ਨਹੀਂ ਪਤਾ, ਉਹ ਬਾਕੀ ਉਹ ਤਾਂ ਹਜੇ ਬਾਅਦ 'ਚ ਹੀ ਪਤਾ ਲੱਗੂਗਾ ਜੀ।
ਦਿੱਤਾ ਕਿਉਂ ਬਾਈ ਜੀ?
ਦਿੱਤਾ ਬਾਈ ਜੀ ਇਹਦੇ ਨਾਲ ਇਹਦੇ ਪਹਿਲਾਂ ਇਹ ਨਾ ਚਰਿੱਤਰ ਇਹਦਾ ਥੋੜ੍ਹਾ ਜਿਹਾ ਕਰੈਕਟਰ ਦੀ ਲੋਹ ਹੀ ਸੀਗੀ। ਇਹ ਪਹਿਲਾਂ ਮੁੰਡੇ ਨਾਲ ਭੱਜੀ ਸੀਗੀ, ਕੋਟਲੀ ਦਾ ਮੁੰਡਾ ਚਮਕੌਰ, ਤੇ ਇਹਦਾ ਇੱਕ ਘਰ ਵਾਲਾ ਜਿਹੜਾ ਪਿਛਲਾ ਕੋਟਮੀਰ ਤੋਂ, ਉਹਨਾਂ ਕੋਲ ਹੀ ਗਈ ਹੈ ਪਹਿਲਾਂ। ਇਹ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ ਵੀਰੇ।
ਹੁਣ ਕਿੰਨੇ ਜਣੇ ਸੀ ਜਿਹੜੇ ਬਾਈ ਟੋਟਲ ਬਿਮਾਰ ਸੀਗੇ ਇੱਥੇ ਆਪਣੇ?
ਟੋਟਲ ਤਿੰਨ ਜਣੇ ਆ ਜੀ।
ਇਹਦੀ ਡੈਥ ਵੀ, ਮੌਤ ਵੀ ਹੋਈ ਹੈ?
ਡੈਥ ਇੱਕ ਜਣੇ ਦੀ ਹੋਈ, ਉਹ ਜਿਹੜਾ ਮਾਮਾ ਜੀ ਮੇਰਾ।
ਤਾਂ ਤੁਸੀਂ ਸੁਣਿਆ ਪਰਿਵਾਰਕ ਮੈਂਬਰ ਤੇ ਭਰਾ ਦੇ ਵੱਲੋਂ ਜਿਹੜਾ ਆਪਣੀ ਹੀ ਭਰਜਾਈ ਦੇ ਉੱਤੇ ਇਲਜ਼ਾਮ ਜਿਹੜਾ ਨੇ ਉਹ ਲਗਾਏ ਗਏ ਨੇ, ਜਿਸ ਤੋਂ ਬਾਅਦ ਇਸ ਪੂਰੀ ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਮਾਮਲਾ ਦਰਜ ਕਰਕੇ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਬਹੁਤ ਜਲਦ ਇਸ ਪੂਰੇ ਮਾਮਲੇ ਦੀ ਜਾਂਚ ਜਿਹੜੀ ਆ ਉਹ ਕਰ ਲਈ ਜਾਏਗੀ। ਪਰ ਬੇਹੱਦ ਚਿੰਤਾਜਨਕ ਮਾਮਲਾ ਜਿਹੜਾ ਉਹ ਬਣ ਗਿਆ ਹੈ। ਇੱਕੋ ਪਰਿਵਾਰ ਦੇ ਚਾਰ ਜੀ ਜਿਹੜਾ ਨੇ ਉਹ ਜ਼ਹਿਰੀਲਾ ਖਾਣਾ ਖਾਂਦੇ ਨੇ, ਜਿਸ ਤੋਂ ਬਾਅਦ ਇੱਕ ਜੀ ਦੀ ਮੌਤ ਹੋ ਜਾਂਦੀ ਹੈ ਤੇ ਤਿੰਨ ਗੰਭੀਰ ਰੂਪ ਦੇ ਨਾਲ ਬਿਮਾਰ ਦੱਸੇ ਜਾ ਰਹੇ ਨੇ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਕੀ ਕੁਝ ਕਹਿ ਰਹੀ ਹੈ, ਇੱਕ ਵਾਰੀ ਸੁਣ ਲੈਂਦੇ ਹਾਂ।
ਜੀ, ਅੱਜ ਸੁਬਾਹ ਗੁਰੂ ਸਰ ਦੇ ਚਾਰ ਪੇਸ਼ੈਂਟ ਸਿਵਲ ਹਸਪਤਾਲ 'ਚ ਜਿਹੜੇ ਉਹ ਦਾਖਲ ਹੋਏ ਸੀ, ਜਿਨ੍ਹਾਂ 'ਚੋਂ ਇੱਕ ਸ਼ਿਵਰਾਜ ਸਿੰਘ ਨੂੰ ਬਠਿੰਡੇ ਰੈਫਰ ਕਰਤਾ ਸੀ, ਜਿਹਦੀ ਉੱਥੇ ਡੈਥ ਹੋ ਚੁੱਕੀ ਹੈ। ਬਾਕੀ ਜਿਹੜੇ ਤਿੰਨੇ ਪੇਸ਼ੈਂਟ ਨੇ ਉਹ ਦੀਪ ਹਸਪੀਟਲ ਗਿੱਦੜਬਾਹਾ ਦਾਖਲ ਨੇ। ਮਰਨ ਵਾਲੇ ਦੇ ਭਰਾ ਨੇ ਸਾਨੂੰ ਇੱਕ ਬਿਆਨ ਲਿਖਾਇਆ ਹੈ, ਜਗਤਾਰ ਸਿੰਘ son of Surjit Singh ਨੇ, ਵੀ ਇਹ ਸਾਡੇ ਪਰਿਵਾਰ ਨੂੰ ਜਿਹੜਾ ਜ਼ਹਿਰ ਹੈ ਸਾਡੀ ਭਰਜਾਈ ਕੁਸਮਪ੍ਰੀਤ ਕੌਰ ਨੇ ਦਿੱਤਾ, ਜਿਨ੍ਹਾਂ ਦੇ ਬਿਆਨ ਤੇ ਮੁਕੱਦਮਾ ਨੰਬਰ 70 ਮਿਤੀ 10/7/23 ਅੰਡਰ ਸੈਕਸ਼ਨ 103 109 BNS ਥਾਣਾ ਗਿੱਦੜਬਾਹਾ ਦਰਜ ਕੀਤਾ ਜਾ ਚੁੱਕਾ ਹੈ। ਇਹਦੀ ਤਫਤੀਸ਼ ਜਾਰੀ ਹੈ।
ਜਿਹਨੂੰ ਦਿੱਤਾ ਉਹਦੇ ਤੇ ਉਹਨਾਂ ਤੋਂ ਕੋਈ ਪੁੱਛਗਿੱਛ ਵਗੈਰਾ ਕੀਤੀ ਕਿੱਥੇ ਜੀ?
ਉਹ ਐਕਚੁਅਲੀ ਉਹ ਹਜੇ ਅੰਡਰ ਟ੍ਰੀਟਮੈਂਟ ਹੈ, ਉਹਨੂੰ ਵੀ ਥੋੜ੍ਹਾ ਜ਼ਹਿਰ ਦਾ ਅਸਰ ਹੈ, ਉਹ ਅੰਡਰ ਟ੍ਰੀਟਮੈਂਟ ਹੈ। ਠੀਕ ਹੋਣ ਤੋਂ ਬਾਅਦ ਪੁੱਛਗਿੱਛ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।